ਪਿੰਡ ਦੀ ਇੱਕ ਛੋਟੀ ਜਿਹੀ ਗਲੀ, ਜਿੱਥੇ ਸਵੇਰ ਚੜ੍ਹਦੀ ਹੈ ਦੁੱਧ ਵਾਲੇ ਦੀਆਂ ਕੈਨਾਂ ਦੀ ਝਣਕ ਨਾਲ। ਉਸੇ ਗਲੀ ਦੇ ਇੱਕ ਘਰ ਵਿੱਚ ਇੱਕ ਲਿਫਾਫਾ ਗੇਟ ਹੇਠਾਂ ਸਲਾਈਡ ਹੋਇਆ। ਬਿਜਲੀ ਦਾ ਬਿੱਲ ਸੀ, ਜੋ ਪਿਤਾ ਨੇ ਚੁੱਪਚਾਪ ਜੇਬ ਵਿੱਚ ਰੱਖ ਲਿਆ। ਮਾਂ ਨੇ ਵੇਖਿਆ, ਪਰ ਕੁਝ ਕਿਹਾ ਨਹੀਂ। ਘਰ ਵਿੱਚ ਰੂਟੀਨ ਚੱਲਦੀ ਰਹੀ। ਚਾਹ ਦੀ ਖੁਸ਼ਬੂ, ਬੈਗ ਦੀ ਜ਼ਿਪ ਤੇ ਪਿਤਾ ਦੀ ਪੱਗ ਦੀ ਸਾਫ਼ ਲੇਰ। ਪਰ ਮਾਂ ਨੇ ਦਿਲ ਵਿੱਚ ਫੈਸਲਾ ਕਰ ਲਿਆ, ਹਰ ਇੱਕ ਯੂਨਿਟ ਬਚਾਉਣਾ ਹੈ। ਉਸਨੇ ਬਲਬ ਉਤਾਰਿਆ, ਖਿੜਕੀ ਖੋਲ੍ਹੀ ਤੇ ਸੂਰਜ ਦੀ ਰੌਸ਼ਨੀ ਨੂੰ ਘਰ ਵਿੱਚ ਬੁਲਾ ਲਿਆ। ਪਿਤਾ ਬੱਸ ਅੱਡੇ ਤੇ ਸਿੱਕੇ ਗਿਣਦਾ ਰਿਹਾ ਤੇ ਦੋਸਤ ਨੂੰ ਫੋਨ ਕਰਕੇ ਮਦਦ ਮੰਗੀ, ਪਰ ਇਨਕਾਰ ਮਿਲਿਆ। ਦੂਜੇ ਪਾਸੇ ਸਿਮਰਨ ਸਕੂਲ ਤੋਂ ਵਾਪਸ ਆ ਕੇ ਕਾਪੀ ਖਰੀਦਦੀ ਏ। ਪੈਸੇ ਘੱਟ ਹੋਣ ਕਰਕੇ ਅੰਕਲ ਤੋਂ ਕਹਿੰਦੀ, ਕੁਝ ਘਟਾ ਦਿਓ। ਸ਼ਾਮ ਨੂੰ ਘਰ ਵਿੱਚ ਗਰਮੀ ਸੀ। ਮਾਂ ਸਬਜ਼ੀ ਕੱਟ ਰਹੀ ਸੀ, ਬੱਚੇ ਕੰਮ ਕਰ ਰਹੇ ਸਨ ਤੇ ਪਿਤਾ ਥੱਕਿਆ ਹੋਇਆ ਪਰ ਮੁਸਕਰਾਉਂਦਾ ਘਰ ਆਇਆ। ਰਾਤ ਦੇ ਖਾਣੇ ਤੇ ਰਿੰਕੂ ਮਜ਼ਾਕ ਕਰਦਾ, ਮੈਂ ਫੈਨ ਬਣ ਕੇ ਹਵਾ ਮਾਰਾਂਗਾ, ਬਿਜਲੀ ਬਚ ਜਾਏਗੀ। ਸਿਮਰਨ ਹੌਲੀ ਆਵਾਜ਼ ਵਿੱਚ ਕਹਿੰਦੀ, ਪਾਪਾ, ਜੇ ਤੁਸੀਂ ਚਾਹੋ ਮੈਂ ਟਿਊਸ਼ਨ ਛੱਡ ਸਕਦੀ ਹਾਂ। ਪਿਤਾ ਪਿਆਰ ਤੇ ਫਰਮਾਇਸ਼ ਨਾਲ ਕਹਿੰਦਾ, ਗੱਲ ਖਤਮ, ਤੇਰਾ ਪੜ੍ਹਨਾ ਸਭ ਤੋਂ ਜ਼ਰੂਰੀ ਹੈ। ਰਾਤ ਨੂੰ ਪਿਤਾ ਅੰਗਣ ਵਿੱਚ ਰਿੰਕੂ ਦੀ ਸਾਈਕਲ ਠੀਕ ਕਰਦਾ ਹੈ ਤੇ ਬਿੱਲ ਦੇ ਪਿੱਛੇ ਕਿਸ਼ਤਾਂ ਦਾ ਹਿਸਾਬ ਲਿਖਦਾ ਹੈ। ਉਸੇ ਵੇਲੇ ਮਾਂ ਚੁੱਪਚਾਪ ਸਟੀਲ ਦੇ ਟਰੰਕ ਵਿੱਚੋਂ ਆਪਣੀਆਂ ਚਾਂਦੀ ਦੀਆਂ ਪਾਇਲਾਂ ਕੱਢਦੀ ਹੈ। ਉਹ ਜਾਣਦੀ ਸੀ, ਕੱਲ੍ਹ ਸਿਮਰਨ ਦੀ ਫੀਸ ਦੇਣੀ ਹੈ। ਘਰ ਵਿੱਚ ਪੈਸਾ ਘੱਟ ਸੀ, ਪਰ ਪਿਆਰ ਕਦੇ ਘੱਟ ਨਹੀਂ ਸੀ। ਮੋਰਲ ਆਫ the story: ਮੱਧ ਵਰਗ ਦੇ ਘਰਾਂ 'ਚ ਖੁਸ਼ੀ ਵੱਡੇ ਖਰਚਿਆਂ ਨਾਲ ਨਹੀਂ ਆਉਂਦੀ। ਉਹ ਆਉਂਦੀ ਹੈ ਛੋਟੀਆਂ ਬਚਤਾਂ, ਵੱਡੀਆਂ ਕੁਰਬਾਨੀਆਂ ਤੇ ਅਸੀਮ ਪਿਆਰ ਨਾਲ।